ਜੇਕਰ ਕੈਨੇਡਾ ਦੇ ਵਿੱਚ ਪੀਆਰ ਤੁਹਾਡੇ ਕੋਲ ਹੈਗੀ ਤਾਂ ਮਾਂ ਪਿਓ ਬੁਲਾ ਲਓ ਜੀ, ਸੌਖਾ ਹੋ ਜੂ, ਜਵਾਕ ਜੱਲੇ ਸੰਭਾਲ ਲਿਆ ਕਰਨਗੇ ਤੇ ਚਾਹੇ ਮੀਆਂ ਬੀਬੀ ਕੰਮ ਤੇ ਜਾ ਵੜਿਆ ਕਰਨ। ਪਰ ਹੁਣ ਕੰਮ ਇੱਕ ਜਣੇ ਨੂੰ ਹੀ ਕਰਨਾ ਪਊਗਾ, ਇੱਕ ਨੂੰ ਜਵਾਕ ਸੰਭਾਲਣੇ ਪੈਣਗੇ। ਕਾਰਨ ਇਹਦਾ ਇਹ ਵੀ ਕੈਨੇਡਾ ਕਹਿੰਦਾ ਵੀ ਅਸੀਂ ਭਾਈ ਜਿਹੜੇ ਮਾਂ ਪਿਓ ਬੁਲਾਉਂਦੇ ਹੈਗੇ ਆ ਇੱਥੇ, ਉਹਨਾਂ ਦੀ ਜਿਹੜੇ ਵੀਜ਼ਾ ਹੈਗਾ, ਇਹ ਐਪਲੀਕੇਸ਼ਨ ਹੈਗੀ ਆ, ਬੰਦ ਕਰ ਦੇਣੀ ਆ। ਜੇਕਰ ਬੰਦ ਕਰਤੀ ਤਾਂ ਪੁਰਾਣੇ ਤਾਂ ਚਲੋ ਸੰਭਾਲੀ ਜਾਣਗੇ, ਪਰ ਨਵਿਆਂ ਦਾ ਕੀ ਬਣੂਗਾ ਜੀ? ਤੇ ਫਿਰ ਮਾਂ ਪਿਓ ਦਾ ਸੁਪਨਾ ਤਾਂ ਸੁਪਨਾ ਹੀ ਨਾ ਰਹਿ ਜਾਊਗਾ ਕਿਤੇ।
ਸੱਠ ਪਰਸੈਂਟ ਤੱਕ ਆਪਣਾ ਕਰਜ਼ਾ ਮਾਫ ਕਰਵਾਓ। ਕਰਜ਼ਾ ਤੇ tax settlements, pay pennies over dollars. ਅਸੀਂ ਇੱਕ ਨਿੱਕਾ ਪੈਸਾ ਨਹੀਂ ਲੈਂਦੇ ਜਦ ਤੱਕ ਤੁਹਾਡਾ ਕਰਜ਼ਾ ਮਾਫ ਨਹੀਂ ਕਰਵਾ ਦਿੰਦੇ। ਯੂਐਸ ਤੇ ਕੈਨੇਡਾ ਲਈ ਕਾਲ ਕਰੋ ਅੱਠ ਅੱਠ ਅੱਠ, ਅੱਠ ਅੱਠ ਅੱਠ, ਨੌਂ ਨੌਂ ਇੱਕ ਚਾਰ।
ਵੈਸੇ ਬਰਾੜ ਸਾਹਿਬ, ਜਨਵਰੀ ਦੇ ਹਰ ਸਾਲ ਜਨਵਰੀ ਦੇ ਪਹਿਲੇ ਹਫਤੇ ਕੈਨੇਡਾ ਆਪਣੇ ਨਵੇਂ ਇਮੀਗ੍ਰੇਸ਼ਨ ਰੂਲਸ ਉਹ ਅਨਾਉਂਸ ਕਰਦਾ ਹੈ ਤੇ ਪੰਜ ਜਨਵਰੀ ਨੂੰ ਐਦਾਂ ਦੇ ਜਦ ਨਿਯਮ ਅਨਾਉਂਸ ਕੀਤੇ ਤੇ ਉਹਦੇ ਵਿੱਚ ਹੁੰਦਾ ਕੀ ਸੀਗਾ ਕਿ ਅਗਰ ਭਾਰਤ ਤੋਂ ਜਾਂ ਕਿਸੇ ਹੋਰ ਕੰਟਰੀ ਤੋਂ ਕੋਈ ਸਟੂਡੈਂਟ ਵੀਜ਼ਾ ਤੋਂ ਜਾ ਕੇ ਉੱਥੇ ਪੀਆਰ ਹੋ ਜਾਂਦਾ ਸੀ ਤੇ ਉਹਨੂੰ ਇੱਕ ਐਪਲੀਕੇਸ਼ਨ ਦੇ ਜ਼ਰੀਏ ਇਹ ਇਜਾਜ਼ਤ ਮਿਲਦੀ ਸੀ ਕਿ ਆਪਣੇ ਮਾਂ-ਪਿਓ ਨੂੰ ਉੱਥੇ ਉਹ ਬੁਲਾ ਸਕਦਾ ਹੈ ਤੇ ਈਵਨ ਪੀਆਰ ਤੇ ਸਿਟੀਜ਼ਨਸ਼ਿਪ ਵੀ ਮਾਂ-ਪਿਓ ਨੂੰ ਬੱਚੇ ਦੇ ਆਧਾਰ ਦੇ ਉੱਤੇ ਮਿਲ ਜਾਂਦੀ ਸੀ। ਲੇਕਿਨ ਹੁਣ ਨਵੀਂ ਪਾਲਿਸੀ ਦੇ ਵਿੱਚ ਇਸ ਤਰੀਕੇ ਦੀ ਐਪਲੀਕੇਸ਼ਨਸ ਦੇ ਉੱਤੇ ਕੰਪਲੀਟਲੀ ਰੋਕ ਲਾ ਦਿੱਤੀ ਗਈ ਹੈ। ਹੁਣ ਕੈਨੇਡਾ ਨੇ ਜਿਹੜਾ ਇਹ ਅਨਾਉਂਸ ਕਰਤਾ ਕਿ ਇੱਦਾਂ ਦੀ ਐਪਲੀਕੇਸ਼ਨਸ ਲਿੱਤੀਆਂ ਹੀ ਨਹੀਂ ਜਾਣਗੀਆਂ ਔਰ ਦੋ ਹਜ਼ਾਰ ਅਠਾਈ ਤੱਕ ਇੱਦਾਂ ਦੀ ਐਪਲੀਕੇਸ਼ਨਸ ਦੇ ਉੱਤੇ ਬਿਲਕੁਲ ਰੋਕ ਲਾਉਣ ਤੋਂ ਬਾਅਦ, ਤੁਸੀਂ ਇਹ ਦੇਖੋ ਕਿ ਦੋ ਹਜ਼ਾਰ ਵੀਹ ਦੇ ਵਿੱਚ ਇਹ ਸਕੀਮ ਨਿਕਲੀ ਸੀਗੀ ਜਿਹਦੇ ਵਿੱਚ ਕੋਈ ਵੀ ਉੱਥੇ ਦਾ ਸਟੂਡੈਂਟ ਜਾਂ ਪੀਆਰ ਜਿਹੜਾ ਹੋ ਜਾਂਦਾ ਸੀ, ਉਹ ਅਗਰ ਆਪਣੇ ਮਾਪਿਆਂ ਨੂੰ ਬੁਲਾਉਣਾ ਚਾਹੁੰਦਾ ਤੇ ਇਹ ਰੀ ਯੂਨੀਫਿਕੇਸ਼ਨ ਆਫ the family ਦੇ ਤੌਰ ਤੇ ਦੇਖਿਆ ਜਾਂਦਾ ਸੀ ਔਰ ਫੈਮਿਲੀ ਨੂੰ ਰੀਯੂਨਾਈਟ ਕਰਨ ਵਾਸਤੇ ਕੈਨੇਡਾ ਦੇ ਰੂਲ ਇਸ ਮਾਮਲੇ ਦੇ ਵਿੱਚ ਕਾਫੀ ਖੁੱਲ੍ਹੇ ਸੀਗੇ। ਪਰ ਹੁਣ ਇਹ ਪੂਰੇ ਤਰੀਕੇ ਨਾਲ ਬੈਨ ਲਾਉਣ ਤੋਂ ਬਾਅਦ, ਜਿਹੜੀ ਗੱਲ ਤੁਸੀਂ ਕਹਿ ਰਹੇ ਹੋ ਨਾ, ਕਦੀ ਕੋਈ ਮੈਰਿਜ ਹੋਣ ਤੋਂ ਬਾਅਦ ਬੱਚੇ ਵਗੈਰਾ ਕਿਸੇ ਦਾ ਹੁੰਦਾ ਸੀਗਾ ਤੇ ਉਹ ਆਪਣੇ ਮਾਪਿਓ ਨੂੰ ਬਤੌਰ ਸਿਟੀਜ਼ਨ ਬੁਲਾ ਸਕਦਾ ਸੀ ਜਾਂ ਪੀਆਰ ਬੁਲਾ ਸਕਦਾ ਸੀ, ਉਹਦੇ ਉੱਤੇ ਤੇ ਰੋਕ ਹੈ, ਪਰ visitor ਵੀਜ਼ਾ ਦੇ ਉੱਤੇ visitor ਵੀਜ਼ਾ ਦੇ ਉੱਤੇ ਕਿਸੇ ਵੀ ਤਰੀਕੇ ਦੀ ਰੋਕ ਨਹੀਂ ਹੈ। ਜਿਹੜਾ ਉਹ ਬੱਚਾ ਪੈਦਾ ਹੋਣ ਤੋਂ ਬਾਅਦ ਛੇ ਮਹੀਨੇ ਦਾ ਟਾਈਮ ਹੈ ਨਾ, ਉਹਦੇ ਵਿੱਚ ਜਦ ਬੱਚਿਆਂ ਨੂੰ ਮਾਪਿਓ ਦੀ ਸਭ ਤੋਂ ਜ਼ਿਆਦਾ ਯਾਦ ਆਉਂਦੀ ਹੈ, ਉਹ ਹਜੇ ਵੀ ਉਸ ਦੌਰਾਨ ਆਪਣੇ ਮਾਪਿਓ ਨੂੰ ਬੁਲਾ ਬੁਲਾਉਣਾ ਚਾਹੁੰਦੇ ਨੇ, ਬਜਾਏ ਬਸ਼ਰਤੇ ਕਿ ਮਾਪਿਓ ਜਾਣਾ ਚਾਹਣ, ਲੇਕਿਨ ਪਰਮਾਨੈਂਟ ਤਰੀਕੇ ਨਾਲ। ਵੈਸੇ ਤੇ ਦੋ ਹਜ਼ਾਰ ਪੰਜ ਤੋਂ ਬਾਅਦ ਮੇਰੇ ਖਿਆਲ ਨਾਲ ਕੈਨੇਡਾ ਦੇ ਵਿੱਚ ਵੀ ਇਹ ਰੂਲ ਚੇਂਜ ਹੋ ਗਿਆ ਸੀਗਾ ਕਿ ਜਦ ਬਜ਼ੁਰਗ ਲੋਕ ਉੱਥੇ ਜਾਂਦੇ ਸੀਗੇ, ਪੇਰੈਂਟਸ ਜਾਂ ਗ੍ਰੈਂਡ ਪੇਰੈਂਟਸ, ਤੇ ਜਿਹੜੀ ਫੈਸਿਲਿਟੀਜ਼ ਉਹਨਾਂ ਨੂੰ ਪੈਨਸ਼ਨ ਦੀ ਜਾਂ ਹੋਰ ਤਰੀਕੇ ਦੇ ਜਿਹੜੇ ਅਲਾਉਂਸ ਮਿਲਦੇ ਸੀਗੇ, ਉਹ ਤੇ ਆਲਰੇਡੀ ਕੈਨੇਡਾ ਦੇ ਵਿੱਚ ਬੰਦ ਹੋ ਗਏ ਸੀ। ਪਰ ਹੁਣ ਐਦਾਂ ਦੀ ਐਪਲੀਕੇਸ਼ਨਸ ਨੂੰ ਐਡਮਿਟ ਕਰਨ ਤੋਂ ਹੀ Canada ਨੇ ਇਨਕਾਰ ਕਰਤਾ ਹੈ, ਦੋ ਹਜ਼ਾਰ ਅਠਾਈ ਤੱਕ ਇੱਦਾਂ ਦੀ ਕੋਈ ਐਪਲੀਕੇਸ਼ਨ ਨਹੀਂ ਲਿੱਤੀ ਜਾਏਗੀ। ਹਾਂ, ਜਿਹੜੀ ਪੁਰਾਣੀ ਐਪਲੀਕੇਸ਼ਨਸ ਪੈਂਡਿੰਗ ਹੈਗੀਆਂ, ਉਹਨਾਂ ਦਾ ਪ੍ਰੋਸੈਸ ਹੋਣਾ ਹਜੇ ਵੀ ਚੱਲਦਾ ਰਹੇਗਾ।
ਬਿਲਕੁਲ ਜੀ, ਪਰ ਅਮਰੀਕਾ ਦੇ ਵਿੱਚ ਵੀ ਤਾਂ ਇਹ ਸਿਸਟਮ ਹੈਗਾ ਨਾ ਵੀ ਜੇਕਰ ਕੋਈ ਸਿਟੀਜ਼ਨਸ਼ਿਪ ਜਿਹਦੇ ਕੋਲ ਹੈਗੀ ਆ, ਉਹ ਭਾਈ ਆਪਦੇ ਮਾਂ ਪਿਓ ਨੂੰ ਬੁਲਾ ਸਕਦਾ, ਗ੍ਰੀਨ ਕਾਰਡ ਦਵਾ ਸਕਦਾ। ਬਹੁਤੇ ਲੋਕ ਇੱਥੇ ਐਵੇਂ ਹੀ ਆਏ ਆ ਅਤੇ ਪੱਕੇ ਵੀ ਹੋਏ ਆ, ਪਰ ਇਹ ਆਉਣ ਵਾਲੇ ਟਾਈਮ ਦੇ ਵਿੱਚ ਜੇਕਰ ਅਮਰੀਕਾ 'ਚ ਹੋ ਗਿਆ ਫਿਰ ਤਾਂ ਹੋਰ ਹੀ ਭੰਬਲ ਭੂਸਾ ਪੈ ਸਕਦਾ ਜਿਹੜੇ ਹਿਸਾਬ ਨਾਲ ਕੰਮ ਚੱਲ ਰਿਹਾ ਜੀ।
ਦੇਖੋ, ਅਮਰੀਕਾ ਦੇ ਵਿੱਚ ਪਹਿਲੇ ਇਹ ਗੱਲ ਕਹੀ ਜਾਂਦੀ ਸੀ ਟਰੰਪ ਉਹਨਾਂ ਦੇ ਆਉਣ ਤੋਂ ਪਹਿਲੇ ਕਿ ਵੀ ਅਮਰੀਕਾ ਬੰਦਾ ਕੋਈ ਇੱਕ ਵਾਰ ਆ ਜਾਏ ਤੇ ਉਹਨੂੰ ਅਮਰੀਕਾ ਛੇਤੀ ਕਿਤੇ ਕੱਢਦਾ ਨਹੀਂ ਸੀ। ਲੇਕਿਨ ਟਰੰਪ ਉਹਨਾਂ ਦੇ ਆਉਣ ਤੋਂ ਬਾਅਦ ਤੁਸੀਂ ਦੇਖੋ, ਦੋ ਜਹਾਜ਼ ਤਿੰਨ ਜਹਾਜ਼ ਭਰ ਕੇ ਤੇ ਇੰਡੀਆ ਹੀ ਆ ਚੁੱਕੇ ਨੇ ਜਿਹੜੇ ਡਿਪੋਰਟ ਕੀਤੇ ਗਏ ਨੇ, ਔਰ ਅੱਗੇ ਵੀ ਬਹੁਤ ਸਾਰੇ ਲੋਕਾਂ ਨੂੰ ਡਿਪੋਰਟ ਕਰਨ ਦੀ ਤਿਆਰੀ ਹੈ। ਔਰ ਇਸ ਤਰੀਕੇ ਦੀ ਪਾਲਿਸੀ ਦੇ ਵਿੱਚ ਕੈਨੇਡਾ ਦਾ ਆਪਣੀ ਪਾਲਿਸੀ ਨੂੰ ਚੇਂਜ ਕਰਨਾ ਉਹ ਐਨ ਆਰ ਆਈਜ਼ ਵਾਸਤੇ ਕਾਫੀ ਇੱਕ ਧੱਕਾ ਹੈ, ਕਿਉਂਕਿ ਜਦ ਉੱਥੇ ਜਾ ਕੇ ਹਸਬੈਂਡ ਵਾਈਫ ਕੰਮ ਕਰਦੇ ਨੇ ਤੇ ਉਹਨਾਂ ਨੂੰ ਘਰ ਦੀ ਦੇਖਭਾਲ ਵਾਸਤੇ ਬਜ਼ੁਰਗਾਂ ਦੀ ਲੋੜ ਪੈਂਦੀ ਹੈ। ਪਰ ਹੁਣ ਬਜ਼ੁਰਗਾਂ ਨੂੰ ਬੁਲਾ ਤੇ ਸਕਦੇ ਨੇ, ਪਰ ਛੇ ਮਹੀਨੇ। ਹਾਂ, ਇੱਕ ਖਬਰ ਜ਼ਰੂਰ ਇਹਦੇ ਵਿੱਚ ਚੰਗੀ ਹੈ ਕਿ ਪਹਿਲੇ ਜਿਹੜੇ ਛੇ ਮਹੀਨੇ ਦਾ ਸਟੇ ਸੀਗਾ, ਉਸ ਛੇ ਮਹੀਨੇ ਦੇ ਸਟੇ ਨੂੰ ਹੁਣ ਇੱਕ ਸਾਲ ਤੱਕ ਕੀਤਾ ਜਾ ਸਕਦਾ ਹੈ। ਇੱਦਾਂ ਦੀ ਸੰਭਾਵਨਾ ਵੀ ਕੈਨੇਡਾ ਦੀ ਤਰਫੋਂ ਨਿਕਲ ਕੇ ਆਈ ਹੈ।
ਸੋ ਫਿਰ ਮੁੱਕਦੀ ਗੱਲ ਇਹੀ ਆ ਵੀ visitor ਵੀਜ਼ਾ ਲਈ ਵੀ ਕਈ ਤਾਂ ਡਰਦੇ ਸੀਗੇ ਭਈ ਕੈਨੇਡਾ ਤੋਂ ਜਾਣ ਵਾਸਤੇ ਵੀ ਭਈ ਉੱਥੇ ਰੋਕ ਦਿੰਦੇ ਆ। ਸਾਡੇ ਵੀ ਇੱਕ ਪਿੰਡ 'ਚੋਂ ਕਈ ਗਏ ਸੀਗੇ visitor ਵੀਜ਼ਾ ਲੈ ਕੇ ਅਤੇ ਉੱਥੇ ਉਹਨਾਂ ਨੂੰ ਉੱਥੇ ਹੀ ਰੋਕ ਲਿਆ। ਉਹਨੂੰ ਕਹਿੰਦੇ ਤੁਹਾਡਾ ਖਣੀ ਕੀ ਦਿੱਕਤ ਆ, ਅਤੇ ਉਹਨਾਂ ਨੂੰ ਹਵਾਈ ਜਹਾਜ਼ ਤੋਂ ਜਿਹੜਾ ਏਅਰਪੋਰਟ ਤੋਂ ਹੀ ਵਾਪਸ ਮੋੜਤਾ, ਵੀਜ਼ਾ ਅਨਵੈਲਿਡ ਕਰਤਾ ਅਤੇ ਪਿੰਡ 'ਚ ਆ ਕੇ ਉਹ ਤਾਂ ਦਸ ਦਿਨ ਉੱਠੇ ਨਹੀਂ ਸੀਗੇ, ਬੁਖਾਰ ਚੜ੍ਹਿਆ ਰਿਹਾ ਉਹਨਾਂ ਨੂੰ ਵੀ ਆਹ ਕੀ ਭਾਣਾ ਵਰਤ ਗਿਆ, ਇੰਨੇ ਪੈਸੇ ਲਾ ਕੇ ਗਏ ਸੀਗੇ ਅਤੇ ਕੀ ਸੁਪਨੇ ਸੀਗੇ। ਅਤੇ ਫਿਰ ਵਿਜ਼ਿਟਰ ਵੀਜ਼ੇ ਤੋਂ ਵੀ ਡਰਨਗੇ ਮੈਨੂੰ ਲੱਗਦਾ।
ਵਿਜ਼ਿਟਰ ਵੀਜ਼ੇ ਤੇ ਫਿਲਹਾਲ ਇੱਦਾਂ ਦੀ ਕੋਈ ਰੋਕ ਨਹੀਂ ਹੈ, ਪਰ ਹਾਂ, ਵਿਜ਼ਿਟਰ ਵੀਜ਼ਾ ਦੀ ਦੇਣ ਦੀ ਜਿਹੜੀ ਨੰਬਰ ਹੈਗੇ ਨੇ ਉਹ ਜ਼ਰੂਰ ਘੱਟ ਹੋਏ ਨੇ, ਪਰ ਵਿਜ਼ਿਟਰ ਵੀਜ਼ਾ ਹੁਣੇ ਵੀ ਲੋਕਾਂ ਨੂੰ ਮਿਲ ਰਿਹਾ। ਔਰ ਇੱਕ ਇਹ ਵੀ ਧਾਰਨਾ ਸੀਗੀ ਕਿ ਜਿੰਨੇ ਟਾਈਮ ਵਾਸਤੇ ਤੁਸੀਂ ਜਾ ਰਹੇ ਹੋ ਉਨੇ ਟਾਈਮ ਵਾਸਤੇ ਹੀ ਇਹ ਵੀਜ਼ਾ ਮਿਲੇਗਾ, ਜਦ ਤੱਕ ਤੁਹਾਡਾ ਪਾਸਪੋਰਟ ਐਕਸਪਾਇਰ ਨਹੀਂ ਹੁੰਦਾ ਤਦ ਤੱਕ ਇਹ ਵੀਜ਼ਾ ਹਜੇ ਵੀ ਮਿਲਣਾ ਜਾਰੀ।
ਬਿਲਕੁਲ ਜੀ। ਸੋ ਇਹਦੇ ਨਾਲ ਆਪਾਂ ਇਹੀ ਕਹਿ ਸਕਦੇ ਹਾਂ, ਇਕੱਲਾ ਅਮਰੀਕਾ ਦੇ ਵਿੱਚ ਸਖਤਾਈ ਨਹੀਂ ਹੈਗੀ, ਕੈਨੇਡਾ ਨੇ ਪਹਿਲੇ ਹੀ ਰੰਗ ਫੜ ਲਿਆ ਸੀਗਾ ਅਤੇ ਕੈਨੇਡਾ ਦੇ ਵਿੱਚ ਵੀ ਸਖਤਾਈ ਹੈਗੀ ਹੈ। ਸਖਤਾਈ ਸਾਰੇ ਪਾਸੇ ਹੀ ਆ, ਇਹ ਨਹੀਂ ਆਪਾਂ ਮੰਨ ਸਕਦੇ ਵੀ ਇਕੱਲਾ ਅਮਰੀਕਾ ਦੇ ਵਿੱਚ ਹੈਗੀ ਹੈ।
ਨਹੀਂ, ਦੇਖੋ, ਸਖਤਾਈ ਇਸ ਮਾਮਲੇ ਦੇ ਵਿੱਚ ਹੋਣੀ ਵੀ ਚਾਹੀਦੀ ਹੈ। ਕਿਸੇ ਵੀ ਦੇਸ਼ ਦੇ ਵਿੱਚ ਅਨਆਥੋਰਾਈਜ਼ਡ ਤਰੀਕੇ ਨਾਲ ਜਾਂ ਬਿਨਾਂ ਵੈਲਿਡ ਡਾਕੂਮੈਂਟਸ ਦੇ ਅਗਰ ਕੋਈ ਵਿਅਕਤੀ ਐਂਟਰ ਕਰਦਾ ਹੈ ਤੇ ਉਸ ਦੇਸ਼ ਨੂੰ ਉਹਨੂੰ ਕੱਢਣ ਦਾ ਪੂਰਾ ਅਧਿਕਾਰ ਹੁੰਦਾ ਹੈ। ਟਰੰਪ ਉਹਨਾਂ ਨੇ ਇਸ ਪਾਲਿਸੀ ਨੂੰ ਹੀ ਇੰਪਲੀਮੈਂਟ ਕੀਤਾ, ਪਰ ਥੋੜ੍ਹਾ ਜਿਹਾ ਉਹ ਓਵਰ ਹੋ ਗਏ। ਉਹਦੇ ਵਿੱਚ ਜਿਹੜੇ ਸਿਟੀਜ਼ਨ ਸੀ, ਗ੍ਰੀਨ ਕਾਰਡ ਹੋਲਡਰ ਸੀਗੇ, ਉਹਨਾਂ ਦੇ ਵਾਸਤੇ ਵੀ ਇੱਕ ਤਲਵਾਰ ਜਿਹੀ ਲਟਕ ਗਈ। ਇਹ ਉੱਥੇ ਇੱਕ ਜਿਹੜਾ ਫੀਅਰ ਵਾਲਾ ਕਲਚਰ ਬਣਿਆ ਹੋਇਆ। ਹੁਣ ਦੇਖੋ, ਅਮਰੀਕਾ ਦੇ ਵਿੱਚ ਉਸ ਰੈਨੀ ਗੁੱਡ ਦੀ ਹੱਤਿਆ ਤੋਂ ਬਾਅਦ ਆਈਸ ਦੇ ਖਿਲਾਫ ਬੜੇ ਵੱਡੇ ਪੱਧਰ ਦੇ ਉੱਤੇ ਕੈਂਪੇਨ ਚੱਲ ਰਿਹਾ ਔਰ ਉੱਥੇ ਲੋਕ ਆਈਸ ਦਾ ਵਿਰੋਧ ਕਰ ਰਹੇ ਨੇ। ਆਈਸ ਦੇ ਦਫ਼ਤਰ ਦੇ ਵਿੱਚ ਬਾਹਰ ਜਾ ਕੇ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਲੋਕ ਉੱਥੇ ਪ੍ਰੋਟੈਸਟ ਕਰ ਰਹੇ ਨੇ।
ਹਜ਼ਾਰਾਂ ਦੀ ਤਾਦਾਦ ਵਿੱਚ ਲੋਕ ਪ੍ਰੋਟੈਸਟ ਕਰ ਰਹੇ ਨੇ, ਪਰ ਜਦ ਤੁਸੀਂ ਓਵਰ ਕਰਦੇ ਹੋ ਤਾਂ ਵੀ ਤੁਹਾਨੂੰ ਵਿਰੋਧ ਦਾ ਸਾਹਮਣਾ ਝੇਲਣਾ ਪੈਂਦਾ।
ਪਰ ਜਦ ਤੁਸੀਂ ਕੁਝ ਓਵਰ ਕਰਦੇ ਹੋ ਤਾਂ ਵੀ ਤੁਹਾਨੂੰ ਵਿਰੋਧ ਦਾ ਸਾਹਮਣਾ ਝੇਲਣਾ ਪੜਦਾ। ਪਰ ਕੈਨੇਡਾ ਨੇ ਜਿਹੜੀ ਇਹ ਪਾਲਿਸੀ ਘੋਸ਼ਿਤ ਕੀਤੀ ਹੈ, ਉਹ ਬਕਾਇਦਾ ਆਪਣੇ ਨਿਯਮਾਂ ਦੇ ਅਨੁਸਾਰ ਔਰ ਨਿਯਮਾਂ ਦੇ ਵਿੱਚ ਬਦਲਾਵ ਦੀ ਗੱਲ ਕੀਤੀ ਹੈ ਔਰ ਇਸ ਗੱਲ ਦਾ ਹੱਕ ਹਰ ਕੰਟਰੀ ਨੂੰ ਹੈਗਾ।
ਪਰ ਕੈਨੇਡਾ ਨੇ ਜਿਹੜੀ ਇਹ ਪਾਲਿਸੀ ਘੋਸ਼ਿਤ ਕੀਤੀ ਹੈ, ਉਹ ਬਕਾਇਦਾ ਆਪਣੇ ਨਿਯਮਾਂ ਦੇ ਅਨੁਸਾਰ ਔਰ ਨਿਯਮਾਂ ਦੇ ਵਿੱਚ ਬਦਲਾਅ ਦੀ ਗੱਲ ਕੀਤੀ ਹੈ ਔਰ ਇਸ ਗੱਲ ਦਾ ਹੱਕ ਹਰ ਕੰਟਰੀ ਨੂੰ ਹੈ।